ਵਾਲਾ ਵਿਖੇ ਅੱਜ ਟੂਰਨਾਮੈਂਟ ਕ੍ਰਿਕਟ ਦਾ ਹੋਣ ਜਾ ਰਿਹਾ ਹੈ, ਜਿੱਥੇ ਐਸਐਚਓ ਸੁਨੀਲ ਜੀ, ਸੁਨੀਲ ਕੁਮਾਰ ਜੀ ਪਹੁੰਚੇ ਨੇ ਅਤੇ ਨਾਲ ਹੀ ਉਹਨਾਂ ਦੇ ਅ, ਚੌਧਰੀ ਧਰਮਵੀਰ ਗੁਦਾਰਾ ਜੀ ਪਹੁੰਚੇ ਨੇ ਤੇ ਜਾਣਦੇ। ਸਤਿ ਸ਼੍ਰੀ ਅਕਾਲ ਹਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਟੂਰਨਾਮੈਂਟ ਹੋ ਰਿਹਾ ਜੀ ਕ੍ਰਿਕਟ ਦਾ ਸ਼ੇਰੇ ਵਾਲੇ ਵਿਖੇ, ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਥੋਂ ਦੇ ਜੀ?
ਸਤਿ ਸ਼੍ਰੀ ਅਕਾਲ ਜੀ। ਅ, ਅੱਜ ਦੋ ਤਿੰਨ ਦਿਨ ਹੋ ਗਏ, ਪਹਿਲਾਂ ਮੈਨੂੰ ਮੈਸੇਜ ਲੱਗਿਆ ਸੀ ਕਿ ਪਿੰਡ ਸ਼ੇਰੇਵਾਲਾ ਵਿਖੇ ਅ, ਨੰਬਰਦਾਰ ਸਾਹਿਬ, ਬਾਬਾ ਜੀ, ਧਰਮਵੀਰ ਜੀ, ਇਹਨਾਂ ਸਾਰਿਆਂ ਵੱਲੋਂ ਰਲ ਕੇ ਇੱਕ ਵਧੀਆ ਐਫਰਟਸ ਜੋ ਜਿਵੇਂ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦਾ ਇੱਕ ਅਭਿਆਨ ਚੱਲ ਰਿਹਾ ਹੈ ਨਸ਼ਿਆਂ ਦੇ ਖਿਲਾਫ ਔਰ ਖੇਡਾਂ ਨੂੰ ਖੇਡਾਂ ਵੱਲ ਲੋਕ ਅ, ਜਿਹੜੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ, ਉਹਦੀ ਦੀ ਲੜੀ ਦੇ ਵਿੱਚ ਅੱਜ ਸ਼ੇਰੇਵਾਲਾ ਪਿੰਡ ਨੇ ਬੜਾ ਵਧੀਆ ਐਫਰਟ ਕੀਤਾ। ਕੱਲ੍ਹ ਤੋਂ ਸਟਾਰਟ ਸੀਗਾ, ਅੱਜ ਬੁਲਾਇਆ, ਆਏ ਆ ਜੀ। ਬਾਰਿਸ਼ ਦੇ ਕਾਰਨ ਚਲੋ ਮੈਚ ਡਿਲੇ ਹੋ ਗਿਆ। ਸੋ ਫਿਰ ਵੀ ਮੇਰੇ ਵੱਲੋਂ ਸਾਰੀ ਟੀਮ ਮੈਂਬਰ ਨੂੰ, ਸਾਰੀ ਕਮੇਟੀ ਮੈਂਬਰਸ ਨੂੰ, ਪਿੰਡ ਦੀ ਪੰਚਾਇਤ ਨੂੰ, ਪਿੰਡ ਦੇ ਮੋਹਤਬਰਸ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਦਾਂ ਦੇ ਐਫਰਟਸ ਜਿਹੜੇ ਨੇ ਉਹ ਹੁੰਦੇ ਰਹਿਣੇ ਚਾਹੀਦੇ ਨੇ ਔਰ ਪਿੰਡ ਜਿਹੜਾ ਨਸ਼ਿਆਂ ਤੋਂ ਮੁਕਤ ਰਹੇ ਔਰ ਜਿਹੜੇ ਬੱਚੇ ਨੇ ਉਹ ਜਿਹੜੇ ਖੇਡ ਨਾਲ ਜੁੜੇ ਰਹਿਣ। Thank you.
ਨਾਲ ਹੀ ਚੌਧਰੀ ਧਰਮਵੀਰ ਗੁਦਾਰਾ ਜੀ, ਸਤਿ ਸ਼੍ਰੀ ਅਕਾਲ ਹਰ ਜੀ, ਕੀ ਮੈਸੇਜ ਦੇਣਾ ਚਾਹੋਗੇ ਜੀ ਟੀਮ ਨੂੰ?
ਸਤਿ ਸ੍ਰੀ ਅਕਾਲ। ਇਹ ਯੂਥ ਵਾਸਤੇ ਮੈਸੇਜ ਹੈ ਆਪਣੀ ਸਰਕਾਰ ਵੱਲੋਂ ਤੇ ਸਾਰੀ ਆਮ ਆਦਮੀ ਪਾਰਟੀ ਵੱਲੋਂ ਵੀ ਸਾਰਾ ਯੂਥ ਜਿਹੜਾ ਸੀਐਮ ਸਾਹਿਬ ਦੀ ਖੇਡੋ ਪੰਜਾਬ ਨੀਤੀ ਦੇ ਤਹਿਤ ਜਿਹੜਾ ਉਪਰਾਲੇ ਕੀਤੇ ਜਾ ਰਹੇ ਹੈ। ਹੁਣ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਇਹ ਸਟੇਟ ਲੈਵਲ ਦੇ ਟੂਰਨਾਮੈਂਟਾਂ ਦੀ ਇੱਕ ਕੜੀ ਦਰ ਕੜੀ ਚੱਲ ਰਹੀ ਹੈ। ਇਹ ਆਪਣੇ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ ਹੈ। ਅਸੀਂ ਸਾਰੇ ਪਿੰਡ ਨੂੰ ਇਸ ਵਾ- ਗੱਲ ਦੀ ਮੁਬਾਰਕਬਾਦ ਦਿੰਦੇ ਹਾਂ ਤੇ ਯੂਥ ਨੂੰ ਪਾਰਟੀ ਵੱਲੋਂ ਮੈਸੇਜ ਦਿੰਦੇ ਹਾਂ ਵੀ ਜੇ ਜਿਵੇਂ ਆਮ ਆਦਮੀ ਪਾਰਟੀ ਜਿਹੜੇ ਯੂਥ ਨੂੰ ਫਿਊਚਰ ਨੂੰ ਧਿਆਨ ਰੱਖਦੇ ਹੋਏ ਇਹ ਪਾਲਿਸੀ ਚਾਲੂ ਕੀਤੀ ਹੈ, ਇਸ ਪਾਲਿਸੀ ਦੇ ਤਹਿਤ ਯੂਥ ਨਸ਼ਿਆਂ ਤੋਂ ਦੂਰ ਰਹੇ, ਫਿਜ਼ੀਕਲ ਫਿਟ ਰਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਾਮਨਾ ਕਰਦਾ ਵੀ ਇਹਨਾਂ ਖੇਡਾਂ ਦੇ ਮਾਧਿਅਮ ਤੋਂ ਜਿਹੜੇ ਬੱਚੇ ਸਾਡੇ ਚੰਗੀ ਸਰਕਾਰੀ ਨੌਕਰੀਆਂ ਦੇ ਵਿੱਚ ਜਾਣ। ਤੇ ਸਰਕਾਰ ਚਾਹੁੰਦੀ ਹੈ, ਸੀਐਮ ਸਾਹਿਬ ਚਾਹੁੰਦੇ ਆ ਵੀ ਪੰਜਾਬ ਸਾਡਾ ਰੰਗੀਲਾ ਪੰਜਾਬ ਇੱਕ ਵਾਰ ਫੇਰ ਮੁੜ ਬਣ ਕੇ ਤੇ ਸਿਖਰ ਤੱਕ ਜਾਵੇ। ਹਿੰਦੁਸਤਾਨ ਦੇ ਵਿੱਚ ਜਿਹੜੀ ਆ ਸਾਡਾ ਥਾਂ ਸੀਗਾ, ਉਹ ਅਸੀਂ ਹਾਸਲ ਕਰਨ ਦੇ ਵਿੱਚ ਫੇਰ ਕਾਮਯਾਬ ਹੋਈਏ। ਇਹ ਮੈਸੇਜ ਦੇ ਨਾਲ ਮੈਂ ਇੱਕ ਵਾਰ ਫੇਰ ਸਮੁੱਚੇ ਪਿੰਡ ਨੂੰ, ਸਾਡੇ ਲੰਬੜਦਾਰ ਇਹ ਗੌਤਮ ਜੀ, ਤੇਜਾ ਜੀ ਤੇ ਸਰਪੰਚ ਸਾਹਿਬ ਤੇ ਸਮੁੱਚਾ ਪੰਚਾਇਤ ਜਿਹੜੀ ਇੱਥੇ ਖੜੀ ਹੈ, ਮਹਾਰਾਜ ਜੀ ਬੈਠੇ ਸਾਡੇ ਨਾਲ, ਐਸਐਚਓ ਸਾਹਿਬ ਆਏ ਹੈ, ਮੈਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਨਸ਼ਿਆਂ ਦੇ ਖਿਲਾਫ ਤੇ ਜਿਹੜਾ ਸਾਡਾ ਬਾਰਡਰ ਬੈਲਟ ਹੈ, ਇਹਦੇ ਵਿੱਚ ਬੜੀ ਸਖਤੀ ਨਾਲ ਪੇਸ਼ ਆਇਆ ਜਾ ਰਿਹਾ ਹੈ ਤੇ ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਹੈ।
सारा यूथ की टीम को पहला तो दिलों धन्यवाद करूं, ताकि ऐसा उपराला होता रहना चाहिए, ताकि युवा जिका साथी अपना भी नशों बच सके और खेडा वल वांगू ज़्यादा ध्यान दो है। पर आज चलो बारिश के कारण थोड़ी दिक्कत आने लग रही है, पर फिर ही जिकी शेराला की पंचायत है, जिका यूथ का साथी है, सारा ही बहुत ही सहयोग करे है। एस एच ओ साहब भी आए हैं, गुदारा साहब भी आए हैं, राजेश भादू जी आए हैं, मास्टर जी आए हैं, सारा को फिर दिल की गहराइयों धन्यवाद। वो कीमती समय काटे यार बच्चा के लिए लेखा लाए है। बहुत बहुत धन्यवाद।
ਐਸਐਚਓ ਸੁਨੀਲ ਕੁਮਾਰ ਜੀ ਅ, ਕ੍ਰਿਕਟ ਦਾ ਜੋ ਟੂਰਨਾਮੈਂਟ ਹੋ ਰਿਹਾ ਉਸ ਦਾ ਉਦਘਾਟਨ ਕਰ ਰਿਹਾ ਬੈਟ ਨਾਲ, ਕਿਉਂਕਿ ਬਾਹਰ ਬਾਰਿਸ਼ ਹੋ ਰਹੀ ਹੈ, ਇਸ ਲਈ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਪਰ ਅ, ਉਦਘਾਟਨ ਕਰਨ ਸਮੇਂ ਐਸਓ ਸਾਹਿਬ ਨੇ ਬੈਟ ਬੱਲਾ ਹੱਥ 'ਚ ਫੜਿਆ ਹੋਇਆ ਹੈ। ਬਾਬਾ ਚੁੰਨੀ ਲਾਲ ਜੀ ਇੱਥੋਂ ਦੇ ਮੁੱਖ ਸੇਵਾਦਾਰ ਨੇ, ਜੋ ਇੱਥੋਂ ਦੇ ਟੂਰਨਾਮੈਂਟ ਦੀ ਮੁੱਖ ਭੂਮਿਕਾ ਨਿਭਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਸੰਦੇਸ਼ ਦੇਣਾ ਚਾਹੋ, ਕੀ ਜਾਣਕਾਰੀ ਦੇਣਾ ਚਾਹੋਗੇ ਉਸ ਦਾ?
ਸਤਿ ਸ਼੍ਰੀ ਅਕਾਲ ਜੀ। ਜਾਣਕਾਰੀ ਇਹ ਚਾਹੁੰਦੇ ਹਾਂ ਵੀ ਨਏ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨਾ ਹੈ ਜੀ। ਇਸ ਕਰਕੇ ਅਸੀਂ ਇਹ ਟੂਰਨਾਮੈਂਟ ਕਰਾਇਆ। ਅੱਜ ਮੌਸਮ ਕਰਕੇ ਚੱਲਿਆ ਨਹੀਂ। ਸਾਨੂੰ ਪੁਲਿਸ ਪਾਰਟੀ ਦਾ, ਪੰਚ ਸਰਪੰਚਾਂ ਦਾ ਸਾਨੂੰ ਬੜਾ ਯੋਗਦਾਨ ਹੈ। ਅਸੀਂ ਪਿੰਡ ਦੇ ਵਿੱਚ ਖੇਡਾਂ ਕਰਾਉਂਦੇ ਹੀ ਰਵਾਂਗੇ। ਜਿਹੜਾ ਬੰਦਾ ਨਸ਼ਾ ਪੱਤਾ ਕੋਈ ਵੇਚੂਗਾ, ਉਹ ਅਸੀਂ ਪੁਲਿਸ ਨੂੰ ਆਪ ਜਾ ਕੇ ਫੜਾਵਾਂਗੇ। ਨਸ਼ਾ ਪਿੰਡ ਦੇ ਵਿੱਚ ਨਹੀਂ ਵੜਨ ਦੇਣਾ ਅਸੀਂ। ਆਮ ਪਾਰਟੀ ਦਾ ਸਾਨੂੰ ਬਹੁਤ ਯੋਗਦਾਨ ਹੈ।